ਇਹ ਨਾਮ ਤੁਹਾਡਾ ਬਲਵਿੰਦਰ ਕੌਰ ਬਲਵਿੰਦਰ ਕੌਰ ਜੀ ਕਿਹੜੀ ਜਗ੍ਹਾ ਤੋਂ ਆਏ ਆਂ ਅੱਜ ਗੁਰੂਵਾਰ ਕਿਸ਼ਨਗੜ੍ਹ ਗੁਰੂਵਾਰ ਕਿਸ਼ਨਗੜ੍ਹ ਦੇ ਫੁਆੜਾ ਬਸ ਸਟੈਂਡ ਤੇ ਕੀ ਗੱਲ ਹੋਈ ਤੁਹਾਡੇ ਨਾਲ ਪਤਾ ਨਹੀਂ ਭਾਜੀ ਮੈਂ ਤਾਂ ਇੱਥੇ ਬੈਠੀ ਸੀਗੀ ਮੈਂ ਬਾਸ ਤੇ ਬੈਠੀ ਸੀਗੀ ਮੈਂ ਜਦ ਅਧਾਰ ਕਾਰਡ ਦੇਖਣ ਲਈ ਟਿਕਟ ਲੈਣ ਤਾਂ ਮੇਰਾ ਅਧਾਰ ਕਾਰਡ ਹੈ ਨਹੀਂ ਸੀ ਪਾਸਿਆ ਨਹੀਂ ਸੀ ਅੱਛਾ ਤੇ ਬਾਹਰ ਰੌਲਾ ਪੈਂਦਾ ਸੀ ਪਾਸ ਪਾਸ ਮੈਂ ਫਿਰ ਉੱਤਰ ਕੇ ਆਈ ਮੈਂ ਕਿ ਮੇਰਾ ਪਾਸ ਅੱਛਾ ਮੈਂ ਕਿ ਮੇਰਾ ਪਾਸ ਨਹੀਂ ਅੱਛਾ ਪਾਸ ਕੱਟ ਲਿਆ ਸੀ ਤੁਹਾਡਾ ਹਾਂਜੀ ਪਾਸ ਕੱਟ ਲਿਆ ਕਿਹਨਾਂ ਨੇ ਭਾਜੀ ਉਹਨਾਂ ਦੇ ਕੋਲ ਸੀਗਾ ਅੱਛਾ ਕਿਹਨਾਂ ਨੇ ਕੱਟ ਰਿਆ ਸੀ ਪਾਸ ਮੈਂ ਦੇਖੀਆਂ ਨਹੀਂ ਭਾਜੀ ਮੈਂ ਤਾਂ ਦੇਖੀਆਂ ਨਹੀਂ ਬਾਹਰ ਬੈਠੀਆਂ ਸੀ ਦੋ ਜਣੀਆਂ ਸੀ ਜਿਹਦੇ ਪਾਸੇ ਦੀ ਮੈਂ ਬਾਹਰ ਸਤਰੀਆਂ ਬਾਜੂ ਦੋ ਦੋ ਜਣਾਂ ਕੁੜੀਆਂ ਸੀ ਕਹਿੰਦੇ ਹਾਂਜੀ ਬਾਹਰ ਦੋ ਜਣੀਆਂ ਸੀ ਹਾਂ ਹਾਂ ਕਿੰਨਾ ਕਿ ਤੁਹਾਡਾ ਗੈਸਟ ਸੀ ਉਹਦੇ ਵਿੱਚ 850 8 860 ਰੁਪਏ ਸੀ ਇਹਦੇ ਵਿੱਚ ਮੇਰਾ ਆਧਾਰ ਕਰਦੇ ਨੇ ਭਾਈ ਕਿੰਨਾ ਤੁਹਾਡਾ ਹੀ ਮੈਂ ਨਾ ਹਰਵਿੰਦਰ ਸਿੰਘ ਆ ਜੀ ਹਰਵਿੰਦਰ ਭਾਈ ਕੀ ਆ ਮਾਮਲਾ ਹੋਇਆ ਕੱਜ بڑا ਇੱਥੇ ਲੀਡੀਜ਼ ਪੜੀਆਂ ਸੀ ਦੋ ਫਗਵਾੜਾ ਬੱਸ ਸਟੈਂਡ ਦੇ ਵਿੱਚ ਜਦੋਂ ਜਿਹੜਾ ਆਧਾਰ ਕਾਟ ਵਾਲੀਆਂ ਬੀਬੀਆਂ ਇਕੱਠੀਆਂ ਹੋ ਕੇ ਇੱਕ ਬੱਸ ਦੇ ਵਿੱਚ ਚੜ੍ਹਦੀਆਂ ਉਹਨਾਂ ਦੇ ਵਿੱਚ ਜਿਹੜੀਆਂ ਚੋਰੀ ਕਰਨ ਆਣੀਆਂ ਇੱਕ ਦੋ ਚੜ ਜੰਨੀਆਂ ਰੋਜ਼ਾਨਾ ਚੈਨੀ ਜਾਂ ਲੋਕਾਂ ਦੇ ਪਾਰਸ ਕੱਢੇ ਜਾਂਦੇ ਆ ਕਿਉਂਕਿ ਰੱਛ ਪੈ ਜਾਂਦਾ ਬੀਬੀਆਂ ਬਹੁਤ ਜ਼ਿਆਦਾ ਹੁੰਦੀਆਂ ਇਹਨਾਂ ਨੇ ਉਹ ਟਾਰਗੇਟ ਰੋਜ਼ ਬਣਾਉਣੀਆਂ ਬਾਹਰਲੇ ਪਾਸੇ ਵੀ ਇਧੀਆਂ ਆਧਾਰ ਕਾਰਡ ਵਾਲੀਆਂ ਨੂੰ ਟਾਰਗੇਟ ਬਣਾਉਣੀਆਂ ਇਧਰ ਅੱਡੇ ਦੇ ਬਾਸਟੇ ਦੇ ਅੰਦਰ ਵੀ ਆਧਾਰ ਕਾਰਡ ਵਾਲਿਆਂ ਨੂੰ ਟਾਰਗੇਟ ਬਣਾਉਣੀਆਂ ਇਸ ਕਰਕੇ ਇਹ ਆਏ ਦਿਨ ਚੋਰੀ ਕਰਦੀਆਂ ਸੀ ਅੱਜ ਇਹ ਮੌਕੇ ਦੇ ਉੱਤੇ ਫੜੀਆਂ ਗਈਆਂ ਜੋ ਕਿ ਆਪਣੇ ਆਪ ਨੂੰ ਕਹਿੰਦੀਆਂ ਅਸੀਂ ਬਠਿੰਡੇ ਤੋਂ ਆਈਆਂ ਪਰ ਇਹ ਰੋਜ਼ਾਨਾ ਇੱਥੇ ਹੀ ਫਿਰਦੀਆਂ ਤੇ ਇੱਥੇ ਚੋਰੀ ਕਰਦੀਆਂ ਔਰ 40 ਤੋਂ 50 50000 ਰੁਪਏ ਰੋਜ਼ ਦੀ ਇਹ ਦਿਹਾੜੀ ਪਾਉਣੀ ਆ ਪਲੀਜ਼ ਪ੍ਰਸ਼ਾਸਨ ਨੂੰ ਨਾਰ ਸਾਹਿਬ ਨੂੰ ਬੇਨਤੀ ਆ ਕਿ ਇਹਨਾਂ ਦੇ ਬਣਦੀ ਜਿਹੜੀ ਕਾਰਵਾਈ ਕਰਕੇ ਇਹਨਾਂ ਦੇ ਬਕਾਇਦਾ ਪਰਚਾ ਦਿੱਤਾ ਜਾਵੇ ਤਾਂ ਕਿ ਆਉਣ ਵਾਲਾ ਜਿਹੜਾ ਸਮਾਂ ਆ ਬੱਸ ਅਡੇ ਜੀ ਸੀ ਬਤਾਇਆ ਜਾਵੇ ਜਿਹੜਾ ਅੱਜ ਪਰਸ ਕੱਢਿਆ ਗਿਆ ਸੀ ਜੀ ਦਾ ਕਿਸਦਾ ਉਹ ਕਿੰਨਾ ਨੇ ਫੜਿਆ ਮੌਕੇ ਤੇ ਉਹ ਮੌਕੇ ਤੇ ਅਸੀਂ ਫੜਿਆ ਜੀ ਉਦੋਂ ਤੋਂ ਅੱਛਾ ਅਸੀਂ ਸਾਰੇ ਡਰਾਈਵਰ ਕੰਡੈਕਟਰ ਇੱਥੇ ਸੀਗੇ ਤੇ ਅਸੀਂ ਮੌਕੇ ਤੇ ਇਹਨਾਂ ਨੂੰ ਕੱਢਦਿਆਂ ਨੂੰ ਸਾਡੇ ਕਨੈਕਟਰ ਵੀ ਦਾ ਮਨੀ ਨੇ ਦੇਖ ਲਿਆ ਤੇ ਉਹਨਾਂ ਕਹੇ ਨੇ ਇਹਦਾ 파ਰਸ ਕੱਢ ਕੇ ਇਧਰ ਪਾ ਲਿਆ ਇਸ ਕਰਕੇ ਫੜ ਜਾਈਆਂ ਨਹੀਂ ਅੱਜ ਚੋਰ ਜਿਹਨੇ ਕਾਫੀ ਦਸਾ ਦੇ ਦਰਦਾਂ ਅੱਗੇ ਵੀ ਰੱਖਦਾ ਅੱਗੇ ਵੀ ਸ਼ਿਕਾਇਤ ਹੋ ਚੁੱਕੀ ਹੈ ਬਹੁਤ ਬਹੁਤ ਵਾਰੀ ਜੀ ਬਹੁਤ ਵਾਰੀ ਰੋਜ਼ਾਨਾ ਇੱਥੇ ਜੇਬਾਂ ਕੱਟੀਆਂ ਜਾਂਦੀਆਂ ਤੇ ਔਰ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇੱਕ ਲੇਡੀ ਪੁਲਿਸ ਦੀ ਤਾਇਨਾਤੀ ਇੱਥੇ ਕੀਤੀ ਜਾਵੇ ਸਰਕਾਰ ਤੋਂ ਮੰਗ ਕਰਦੇ ਹਾਂ ਜੇ ਆਧਾਰ ਕਾਰਡ ਵਾਲੀਆਂ ਬਸਾਂ ਚਲਾਉਣੀਆਂ ਉਹਨਾਂ ਦੇ ਨਾਲ ਇੱਕ ਲੇਡੀ ਕਾਂਸਟੇਬਲ ਨੂੰ ਖੜੀ ਕੀਤੀ ਜਾਵੇ ਤਾਂ ਕਿ ਇਹਨੇ ਰਾਤ ਦੇ ਵਿੱਚ ਇਹ ਦੀਪ ਖਤਰਿਆਂ ਤੋਂ ਬਚਾਇਆ ਜਾ ਸਕਦਾ ਤੇ ਉਹਦਾ ਲੇਡੀ ਦਾ ਪਰਸ ਨਹੀਂ ਹੁਣ ਪਰਸ ਪੁਲਿਸ ਨੂੰ ਦੇ ਦਿੱਤਾ ਜੀ ਉਹਦੇ ਵਿੱਚ 860 ਰੁਪਏ ਆ ਉਹ ਉਹਨਾਂ ਨੂੰ ਦੇ ਦਿੱਤੇ ਆ ਜੀ ਤੇ ਉਹ ਲੇਡੀਆਂ ਨੂੰ ਥਾਣੇ ਨੂੰ ਭੇਜਿਆ ਉਹਨਾਂ ਨੂੰ ਵੀ ਪਰਸ ਆਪਣਾ ਜਾ ਕੇ ਤੇ ਪੋਸ ਕਿਹਨੇ ਬੁਲਾਈ ਸੀ ਤੁਸੀਂ ਬੁਲਾਈ ਸੀ ਹੋਰ ਤੁਸੀਂ ਮੈਂ ਬੁਲਾਈ ਸੀ